ਪਹਿਲੇ ਤਿੰਨ ਸਥਾਨਾਂ ਤੇ ਵੀ ਕੁੜੀਆਂ ਨੇ, 12ਵੀਂ ਚ ਵੀ ਤੇ 10ਵੀਂ ਚ ਵੀ ਪਹਿਲੇ ਤਿੰਨ ਸਥਾਨਾਂ ਤੇ ਕੁੜੀਆਂ ਨੇ। ਆਹ ਜਿਹੜੀ ਪਰਸੈਂਟੇਜ ਕਹਿੰਦੇ ਆ ਚੇਅਰਮੈਨ ਸਾਹਿਬ ਵੀ 91, 95, ਇਹ 4-5% ਜਿਹੜੀ ਵਿਗੜੀ ਹੋਊ, ਇਹ ਸਾਡੇ ਕਰਕੇ ਵਿਗੜੀ ਹੋਊ, ਇਹ ਮੁੰਡਿਆਂ ਕਰਕੇ ਵਿਗੜੀ ਹੋਊ, ਨਹੀਂ ਤਾਂ 100% ਹੀ ਆ ਜਾਂਦਾ ਕੁੜੀਆਂ ਦਾ ਰਿਜ਼ਲਟ ਤਾਂ। ਸੋ ਹੈਰਾਨੀ ਦੀ ਗੱਲ ਹੈ ਕਿ ਮੈਂ ਕੱਲ੍ਹ ਇਹ ਸਪੈਸ਼ਲੀ ਪਰਸੋਂ ਪੁੱਛਿਆ ਇਹ ਗੱਲ ਕਿ ਤੁਸੀਂ ਫਿਰ ਜੇ 650 ਚੋਂ 650 ਆ ਗਏ ਤਿੰਨ ਜਣਿਆਂ ਦੇ, ਤੁਸੀਂ ਫਿਰ ਰਿਜ਼ਲਟ ਕਿਵੇਂ ਪਹਿਲੇ ਨੰਬਰ ਤੇ? ਉਹ ਕਹਿੰਦੇ ਜੀ ਫਿਰ ਉਮਰ ਮੁਤਾਬਕ ਅਸੀਂ ਕਰਦੇ ਹਾਂ ਕਿ ਸਭ ਤੋਂ ਜਿਹੜੀ ਛੋਟੀ ਹੈ ਉਹਨੂੰ ਪਹਿਲੇ ਨੰਬਰ ਤੇ ਕਰ ਲੈਂਦੇ ਹਾਂ, ਉਸ ਤੋਂ ਛੋਟੀ ਦੂਜੇ ਨੰਬਰ ਤੇ, ਉਸ ਤੋਂ ਛੋਟੀ ਤੀਜੇ ਨੰਬਰ ਤੇ। ਪਰ ਮੇਰੇ ਲਈ ਤੁਸੀਂ ਤਿੰਨੋਂ ਹੀ ਜਿਹੜੀਆਂ ਉਹ ਪਹਿਲੇ ਨੰਬਰ ਤੇ ਹੀ ਹੋ, ਕਿਉਂਕਿ ਜੰਮਣ ਮਰਨ ਜਿਹੜਾ, ਜੰਮਣ ਮਰਨ ਉਹ ਆਪਣੇ ਹੱਥ 'ਚ ਨਹੀਂ ਹੈਗਾ, ਹੈ ਨਾ? ਸੋ ਇਸ ਕਰਕੇ ਕੋਈ ਐਸੀ ਗੱਲ ਨਹੀਂ, ਪਰ ਤਿੰਨੇ ਹੀ ਸਾਡੇ ਲਈ ਤਾਂ ਬਰਾਬਰ ਹੋ। ਔਰ ਜਿਹੜੇ ਜਿਹੜੇ ਜਿਵੇਂ ਮੇਰੇ ਕੋਲ ਸਾਰਾ ਕੁਝ ਡਾਟਾ ਪਿਆ ਕਿ ਅੰਮ੍ਰਿਤਸਰ ਜ਼ਿਲ੍ਹੇ 'ਚ 98.54% ਜਿਹੜਾ ਪਾਸ ਹੋਏ ਨੇ ਬੱਚੇ, ਪਹਿਲਾ ਸਥਾਨ ਅੰਮ੍ਰਿਤਸਰ ਜ਼ਿਲ੍ਹੇ ਦਾ। ਸੋ 7009 ਸਕੂਲਾਂ ਚੋਂ 4024 ਸਕੂਲਾਂ ਦਾ ਰਿਜ਼ਲਟ 100% ਰਿਹਾ ਜੀ, 4024, ਹੈ ਨਾ? ਸੋ 16 ਵਿਦਿਆਰਥੀ ਜਿਹੜੇ ਨੇ ਮੈਰਿਟ ਲਿਸਟ ਚ ਆਉਣ ਵਾਲੇ, ਇਹ ਮੈਂ ਗੱਲ ਕਰਦਾ 10ਵੀਂ ਦੀ, 16 ਵਿਦਿਆਰਥੀ ਨੇ ਜਿਹੜੇ ਉਹ ਰਾਸ਼ਟਰੀ ਤੇ ਸਟੇਟ ਲੈਵਲ ਦੇ ਪਲੇਅਰ ਵੀ ਨੇ। ਸੋ ਜਿਹੜਾ ਬੱਚਾ ਹੁਸ਼ਿਆਰ ਹੁੰਦਾ, ਉਹ ਸਾਰੇ ਪਾਸੇ ਹੁਸ਼ਿਆਰ ਹੁੰਦਾ। ਫਿਰ ਉਹ ਖੇਡਾਂ 'ਚ ਵੀ ਆਉਂਦਾ ਹੈ, ਉਹ ਕਲਚਰ ਐਕਟੀਵਿਟੀਆਂ 'ਚ ਵੀ ਉਹ ਅੱਗੇ ਹੁੰਦਾ ਹੈ, ਉਹਦਾ ਅਸਲ 'ਚ ਝਾਕਾ ਖੁੱਲ੍ਹ ਜਾਂਦਾ ਹੈ ਵੀ, ਕਿਉਂਕਿ ਮੈਂ ਵੀ ਏਦਾਂ ਹੀ ਕਰਦਾ ਸੀ, ਮੈਂ ਖੇਡਣ ਪਾਸੇ ਵਧੀਆ ਸੀ, ਪੜ੍ਹਾਈ 'ਚ ਵੀ ਵਧੀਆ ਸੀ, ਫਿਰ ਆਹ ਜਿਹੜੀ ਲਾਈਨ ਕਲਚਰ ਵਾਲੀ ਸੀ ਉਹਦੇ 'ਚ ਵੀ ਵਧੀਆ ਸੀ। ਸੋ 12ਵੀਂ ਦੇ ਵਿੱਚ ਵੀ ਲਗਭਗ ਇਸੇ ਤਰ੍ਹਾਂ ਦਾ ਹੀ ਹੈ ਕਿ 26 ਵਿਦਿਆਰਥੀ ਜਿਹੜੇ ਨੇ 12ਵੀਂ ਦੇ, ਉਹ ਨੈਸ਼ਨਲ ਜਾਂ ਸਟੇਟ ਲੈਵਲ ਦੇ ਪਲੇਅਰ ਨੇ। ਖੇਡਾਂ ਦੇ ਵਿੱਚ ਵੀ ਅਚੀਵਮੈਂਟ ਹੈ, ਉਹ ਸਰਟੀਫਿਕੇਟ ਅਲੱਗ ਮਿਲੇ ਹੋਣਗੇ। ਸੋ ਜਿਹੜੇ ਬੱਚੇ ਨੂੰ ਸਰਟੀਫਿਕੇਟਾਂ ਨਾਲ ਪਿਆਰ ਹੋ ਜੇ, ਪ੍ਰਸ਼ੰਸਾ ਪੱਤਰਾਂ ਨਾਲ, ਤੇ ਜਿਹੜੇ ਬੱਚੇ ਨੂੰ ਫਸਟ ਸੈਕੰਡ ਆਉਣ ਦੀਆਂ ਆਦਤਾਂ ਪੈ ਜਾਣ, ਬੱਚੇ ਚਾਅ ਹੋ ਜਾਂਦਾ, ਜਨੂੰਨ ਹੋ ਜਾਂਦਾ ਫਿਰ। ਸੋ ਜਨੂੰਨੀ ਹੋ ਕੇ ਹੀ ਕੰਮ ਜਿਹੜਾ ਉਹ ਕੋਈ ਸਿਰੇ ਚੜ੍ਹਦਾ। ਦੁਚਿੱਤੀ ਵਾਲੇ ਮਨ ਨਾਲ ਕੋਈ ਕੰਮ ਸਿਰੇ ਨਹੀਂ ਚੜ੍ਹ ਸਕਦਾ ਕਿ ਮੈਂ ਆਹ ਕਰਾਂ ਜਾਂ ਉਹ ਕਰਾਂ। ਆਹ ਸਟੇਜ ਜਿਹੜੀ ਹੈ ਤੁਹਾਡੀ ਬੜਾ ਕਰੂਸ਼ੀਅਲ ਸਟੇਜ ਹੈ। ਇਸ ਤੋਂ ਬਾਅਦ ਤੁਹਾਡੀ ਜ਼ਿੰਦਗੀ ਨੇ ਬਹੁਤ ਵੱਡਾ ਮੋੜ ਲੈਣਾ ਹੁਣ। ਹੁਣ ਤੁਸੀਂ ਆਪਣੇ ਆਪਣੇ ਕੈਰੀਅਰ ਚੁਣਨੇ ਨੇ। ਤੁਸੀਂ ਕਾਮਰਸ ਜਾਣਾ ਹੈ, ਤੁਸੀਂ ਮੈਡੀਕਲ ਜਾਣਾ ਹੈ, ਤੁਸੀਂ ਇੰਜੀਨੀਅਰਿੰਗ ਜਾਣਾ ਹੈ, ਨਾਨ ਮੈਡੀਕਲ ਜਾਣਾ ਹੈ, ਤੁਸੀਂ ਆਰਟਸ ਵਾਲੇ ਪਾਸੇ ਜਾਣਾ ਹੈ, IPS ਵਾਲੇ ਪਾਸੇ ਜਾਓਗੇ, IAS ਵਾਲੇ ਪਾਸੇ ਜਾਓਗੇ। ਇੱਥੋਂ ਬਾਅਦ ਸ਼ੁਰੂ ਹੋਊਗਾ ਹੁਣ। ਬਹੁਤ ਕਮਾਲ ਦਾ ਇੱਕ ਪੁਆਇੰਟ ਐਸਾ ਆ ਗਿਆ ਕਿ ਇਸ ਤੋਂ ਬਾਅਦ ਤੁਸੀਂ ਡਿਸਾਈਡ ਕਰਨਾ। Punjab ਸਰਕਾਰ ਵੱਲੋਂ ਇਸ ਕੰਮ ਵਾਸਤੇ ਉਪਰਾਲੇ ਕੀਤੇ ਗਏ ਨੇ, ਕਰੀਅਰ ਗਾਈਡੈਂਸ, ਕਿ ਤੁਸੀਂ ਸਾਥੋਂ ਵੀ ਪੁੱਛ ਸਕਦੇ ਹੋ ਕਿ ਅਸੀਂ ਆਹ ਕਰਨਾ ਚਾਹੁੰਦੇ ਹਾਂ ਜੀ, ਇਹਦੇ ਚ ਕੀ ਕੀ ਅੱਗੇ ਦਿੱਕਤਾਂ ਆ ਸਕਦੀਆਂ ਨੇ, ਕਿੱਥੇ ਕਿੱਥੇ ਇਹਦੇ ਇੰਸਟੀਚਿਊਟ ਨੇ, ਇਹਦਾ ਕਿੱਥੇ ਕਿੱਥੇ ਲਾਇਬ੍ਰੇਰੀਆਂ ਮਿਲਣਗੀਆਂ, ਕਿਤਾਬਾਂ ਕਿੱਥੋਂ ਮਿਲਣਗੀਆਂ, ਸਾਰਾ ਕੁਝ।